ਜਿਹੜੀ ਮੀਟਿੰਗ ਹੈ, ਇਹ ਇਹ ਲੋਕ ਸਭਾ ਦੀ ਤਿਆਰੀਆਂ ਨੂੰ ਲੈ ਕੇ ਮੀਟਿੰਗ ਜਿਹੜੀ ਹੈ ਉਹ ਸ਼ੁਰੂਆਤ ਕੀਤੀ ਗਈ ਹੈ। ਕਾਂਗਰਸ ਦੇ ਪ੍ਰਧਾਨ ਗਿਆਰਾਂ ਤਰੀਕ ਨੂੰ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਅ, ਅ, ਖੜਗੇ ਸਾਹਿਬ ਉਹ ਪੰਜਾਬ ਦੌਰੇ ਤੇ ਆ ਰਹੇ ਆ।
ਪਿੱਛੇ ਕਰ ਲਓ ਬਾਂਹ ਹੁਣ ਕੌਣ।
ਪਾਰਲੀਮੈਂਟ ਦੇ ਅ, ਜਿਹੜੀਆਂ ਤਿਆਰੀਆਂ ਨੂੰ ਲੈ ਕੇ ਕਾਂਗਰਸ ਦੇ ਵਰਕਰ ਦੇ ਕੋਲੋਂ ਫੀਡਬੈਕ ਲੈਣ ਵਾਸਤੇ ਮੀਟਿੰਗ। ਇਹ ਹੰਗਾਮਾ ਨਹੀਂ, ਕੌਣ ਕਹਿਤਾ ਹੈ ਕਿ ਜੁਦਾਈ ਹੋਗੀ, ਯੇ ਖਬਰ ਤੋਂ ਕਿਸੀ ਦੁਸ਼ਮਣ ਨੇ ਉੜਾਈ ਹੋਗੀ।
ਡਾਕਟਰ ਸਾਹਿਬ, ਕੀ ਖਾਸ ਚਰਚਾ ਦਾ ਵਿਸ਼ਾ ਰਿਹਾ ਜੀ ਮੀਟਿੰਗ 'ਚ?
ਬਈ ਜਿਹੜੀ ਮੀਟਿੰਗ ਹੈ, ਇਹ ਇਹ ਲੋਕ ਸਭਾ ਦੀ ਤਿਆਰੀਆਂ ਨੂੰ ਲੈ ਕੇ ਮੀਟਿੰਗ ਜਿਹੜੀ ਹੈ ਉਹ ਸ਼ੁਰੂਆਤ ਕੀਤੀ ਗਈ ਹੈ ਔਰ ਸਾਡੇ ਕਾਂਗਰਸ ਦੇ ਪ੍ਰਧਾਨ ਗਿਆਰਾਂ ਤਰੀਕ ਨੂੰ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਅ, ਅ, ਖੜਗੇ ਸਾਹਿਬ ਉਹ ਪੰਜਾਬ ਦੌਰੇ ਤੇ ਆ ਰਹੇ ਹੈ ਔਰ ਉਹ ਉਹਨਾਂ ਦੀ ਮੀਟਿੰਗ ਦੀ ਚਰਚਾ ਵਾਸਤੇ ਔਰ ਉਹਨਾਂ ਦੀ ਲੋਕੇਸ਼ਨ ਦੇਖਣ ਵਾਸਤੇ ਸਾਡੇ ਦਵਿੰਦਰ ਯਾਦਵ ਜੀ ਔਰ ਸਾਰੇ ਸਾਥੀ, ਸਾਡੇ ਪ੍ਰਧਾਨ ਜੀ, ਸੀਐਲਪੀ ਦੇ ਲੀਡਰ, ਇਹ ਸਭ ਆਏ ਆ।
ਪਿੱਛੇ ਕਰ ਲਓ ਬਾਂਹ ਹੁਣ ਕੌਣ। ਉਹ ਯਾਰ ਯਾਰ
ਅੱਜ ਪਾਰਲੀਮੈਂਟ ਦੇ ਅਹ, ਜਿਹੜੀਆਂ ਤਿਆਰੀਆਂ ਨੂੰ ਲੈ ਕੇ ਕਾਂਗਰਸ ਦੇ ਵਰਕਰ ਦੇ ਕੋਲੋਂ ਫੀਡਬੈਕ ਲੈਣ ਵਾਸਤੇ ਮੀਟਿੰਗ ਸੀ।
ਨਾ ਪਲੀਜ਼।
ਅਹ ਜਿਹੜਾ ਅੱਜ ਹੰਗਾਮਾ ਹੋਇਆ ਅੰਦਰ ਤੇ ਉਹਦੇ ਤੇ ਕੀ ਕਹਿਣਾ ਚਾਹੋਗੇ?
ਕੋਈ ਹੰਗਾਮਾ ਨਹੀਂ, ਕੌਣ ਕਹਿਤਾ ਹੈ ਕਿ ਜੁਦਾਈ ਹੋਗੀ, ਯੇ ਖਬਰ ਤੋਂ ਕਿਸੀ ਦੁਸ਼ਮਣ ਨੇ ਉੜਾਈ ਹੋਗੀ।
ਠੀਕ ਹੈ ਜੀ।
ਹਾਂਜੀ।
ਚਰਚਾ ਕੀ ਹੋਇਆ?
ਚਲੋ ਜੀ, ਜਾਓ।
ਡਾਕਟਰ ਸਾਹਿਬ, ਕੀ ਖਾਸ ਚਰਚਾ ਦਾ ਵਿਸ਼ਾ ਰਿਹਾ ਜੀ ਮੀਟਿੰਗ 'ਚ?
ਬਈ ਜਿਹੜੀ ਮੀਟਿੰਗ ਹੈ, ਇਹ ਇਹ ਲੋਕ ਸਭਾ ਦੀ ਤਿਆਰੀਆਂ ਨੂੰ ਲੈ ਕੇ ਮੀਟਿੰਗ ਜਿਹੜੀ ਹੈ ਉਹ ਸ਼ੁਰੂਆਤ ਕੀਤੀ ਗਈ ਹੈ ਔਰ ਸਾਡੇ ਕਾਂਗਰਸ ਦੇ ਪ੍ਰਧਾਨ ਗਿਆਰਾਂ ਤਰੀਕ ਨੂੰ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਅ, ਅ, ਖੜਗੇ ਸਾਹਿਬ ਉਹ ਪੰਜਾਬ ਦੌਰੇ ਤੇ ਆ ਰਹੇ ਹੈ ਔਰ ਉਹ ਉਹਨਾਂ ਦੀ ਮੀਟਿੰਗ ਦੀ ਚਰਚਾ ਵਾਸਤੇ ਔਰ ਉਹਨਾਂ ਦੀ ਲੋਕੇਸ਼ਨ ਦੇਖਣ ਵਾਸਤੇ ਸਾਡੇ ਦਵਿੰਦਰ ਯਾਦਵ ਜੀ ਔਰ ਸਾਰੇ ਸਾਥੀ, ਸਾਡੇ ਪ੍ਰਧਾਨ ਜੀ, ਸੀਐਲਪੀ ਦੇ ਲੀਡਰ, ਇਹ ਸਭ ਆਏ ਆ।
ਪਿੱਛੇ ਕਰ ਲਓ ਬਾਂਹ ਹੁਣ ਕੌਣ। ਉਹ ਯਾਰ ਯਾਰ
ਅੱਜ ਪਾਰਲੀਮੈਂਟ ਦੇ ਅਹ, ਜਿਹੜੀਆਂ ਤਿਆਰੀਆਂ ਨੂੰ ਲੈ ਕੇ ਕਾਂਗਰਸ ਦੇ ਵਰਕਰ ਦੇ ਕੋਲੋਂ ਫੀਡਬੈਕ ਲੈਣ ਵਾਸਤੇ ਮੀਟਿੰਗ ਸੀ।
ਨਾ ਪਲੀਜ਼।
ਅਹ ਜਿਹੜਾ ਅੱਜ ਹੰਗਾਮਾ ਹੋਇਆ ਅੰਦਰ ਤੇ ਉਹਦੇ ਤੇ ਕੀ ਕਹਿਣਾ ਚਾਹੋਗੇ?
ਕੋਈ ਹੰਗਾਮਾ ਨਹੀਂ, ਕੌਣ ਕਹਿਤਾ ਹੈ ਕਿ ਜੁਦਾਈ ਹੋਗੀ, ਯੇ ਖਬਰ ਤੋਂ ਕਿਸੀ ਦੁਸ਼ਮਣ ਨੇ ਉੜਾਈ ਹੋਗੀ।
ਠੀਕ ਹੈ ਜੀ।
ਹਾਂਜੀ।
ਚਰਚਾ ਕੀ ਹੋਇਆ?
ਚਲੋ ਜੀ, ਜਾਓ।
ਡਾਕਟਰ ਸਾਹਿਬ, ਕੀ ਖਾਸ ਚਰਚਾ ਦਾ ਵਿਸ਼ਾ ਰਿਹਾ ਜੀ ਮੀਟਿੰਗ 'ਚ?
ਬਈ ਜਿਹੜੀ ਮੀਟਿੰਗ ਹੈ, ਇਹ ਇਹ ਲੋਕ ਸਭਾ ਦੀ ਤਿਆਰੀਆਂ ਨੂੰ ਲੈ ਕੇ ਮੀਟਿੰਗ ਜਿਹੜੀ ਹੈ ਉਹ ਸ਼ੁਰੂਆਤ ਕੀਤੀ ਗਈ ਹੈ ਔਰ ਸਾਡੇ ਕਾਂਗਰਸ ਦੇ ਪ੍ਰਧਾਨ ਗਿਆਰਾਂ ਤਰੀਕ ਨੂੰ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਅ, ਅ, ਖੜਗੇ ਸਾਹਿਬ ਉਹ ਪੰਜਾਬ ਦੌਰੇ ਤੇ ਆ ਰਹੇ ਹੈ ਔਰ ਉਹ ਉਹਨਾਂ ਦੀ ਮੀਟਿੰਗ ਦੀ ਚਰਚਾ ਵਾਸਤੇ ਔਰ ਉਹਨਾਂ ਦੀ ਲੋਕੇਸ਼ਨ ਦੇਖਣ ਵਾਸਤੇ ਸਾਡੇ ਦਵਿੰਦਰ ਯਾਦਵ ਜੀ ਔਰ ਸਾਰੇ ਸਾਥੀ, ਸਾਡੇ ਪ੍ਰਧਾਨ ਜੀ, ਸੀਐਲਪੀ ਦੇ ਲੀਡਰ, ਇਹ ਸਭ ਆਏ ਆ।
ਪਿੱਛੇ ਕਰ ਲਓ ਬਾਂਹ ਹੁਣ ਕੌਣ। ਉਹ ਯਾਰ ਯਾਰ
ਅੱਜ ਪਾਰਲੀਮੈਂਟ ਦੇ ਅਹ, ਜਿਹੜੀਆਂ ਤਿਆਰੀਆਂ ਨੂੰ ਲੈ ਕੇ ਕਾਂਗਰਸ ਦੇ ਵਰਕਰ ਦੇ ਕੋਲੋਂ ਫੀਡਬੈਕ ਲੈਣ ਵਾਸਤੇ ਮੀਟਿੰਗ ਸੀ।
ਨਾ ਪਲੀਜ਼।
ਅਹ ਜਿਹੜਾ ਅੱਜ ਹੰਗਾਮਾ ਹੋਇਆ ਅੰਦਰ ਤੇ ਉਹਦੇ ਤੇ ਕੀ ਕਹਿਣਾ ਚਾਹੋਗੇ?
ਕੋਈ ਹੰਗਾਮਾ ਨਹੀਂ, ਕੌਣ ਕਹਿਤਾ ਹੈ ਕਿ ਜੁਦਾਈ ਹੋਗੀ, ਯੇ ਖਬਰ ਤੋਂ ਕਿਸੀ ਦੁਸ਼ਮਣ ਨੇ ਉੜਾਈ ਹੋਗੀ।
ਠੀਕ ਹੈ ਜੀ।